ਅਸਲਾਮ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। Bikram Singh Majithia ਦੇ ਕੇਸ ਨੂੰ ਲੈ ਕੇ ਮੋਹਾਲੀ ਦੀ ਅਦਾਲਤ ਦਾ ਆਇਆ ਵੱਡਾ ਫੈਸਲਾ, ਜਿਹੜਾ ਸਭ ਦੇ ਹੋਸ਼ ਉਡਾ ਦੇਣੇ ਵਾਲਾ ਹੈਗਾ। ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆਂ ਉਸ ਤੇ ਵਿਚਾਰ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਹੀ ਟਾਰਗੇਟ ਹੈ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੂੰ ਕਿਵੇਂ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ Bikram Majithia ਨੂੰ ਜੇਲ੍ਹ ਦੇ ਵਿੱਚ ਰੱਖਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ, ਤਾਂ ਹੋ ਸਕਦਾ ਹੈ ਕਿ ਮਾਝੇ ਦੇ ਲੋਕ ਜਾਂ ਜਿਨ੍ਹਾਂ ਮਾਵਾਂ ਦੇ ਪੁੱਤਰ, ਜਿਨ੍ਹਾਂ ਭੈਣਾਂ ਦੇ ਭਰਾ ਮਰੇ ਨੇ, ਉਹ ਤਰਸ ਦੇ ਆਧਾਰ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੋਟ ਪਾ ਦੇਣ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੱਚਮੁੱਚ ਜੋ ਕਿਹਾ ਸੀ ਉਹ ਕਰਕੇ ਵਿਖਾਇਆ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਵਾਰ-ਵਾਰ Bikram Majithia ਨੂੰ ਟਾਰਗੇਟ ਕੀਤਾ ਜਾ ਰਿਹਾ ਹੈ। Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਭੇਜਿਆ ਜਾਵੇ, ਉਸ ਨੂੰ ਲੈ ਕੇ ਹਰ ਹੀਲਾ ਵਸੀਲਾ, ਹਰ ਤਰ੍ਹਾਂ ਦੀ ਕਾਨੂੰਨੀ ਸਹਾਇਤਾ ਜਿਹੜੀ ਹੈ ਪੰਜਾਬ ਸਰਕਾਰ ਵੱਲੋਂ ਲਈ ਜਾ ਰਹੀ ਹੈ। Bikram Majithia ਦਾ ਜਿਹੜਾ ਵੀ ਰਸਤਾ ਮਾੜਾ ਮੋਟਾ ਖੁੱਲ੍ਹਦਾ ਹੈ, ਉਸ ਰਸਤੇ ਨੂੰ ਬੰਦ ਕਰ ਦਿੱਤਾ ਜਾਂਦਾ ਹੈ। Bikram Majithia ਦੀਆਂ ਚੀਕਾਂ ਨਿਕਲ ਰਹੀਆਂ ਨੇ, ਇਸ ਦੇ ਵਿੱਚ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਚੈਲੰਜ Bikram Majithia ਨੂੰ ਕਰਨਾ ਵੱਡੇ ਪੱਧਰ ਤੇ ਮਹਿੰਗਾ ਪਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੇਨਕਾਬ ਨਾ ਕਰਦੇ, ਜੇਕਰ ਚੁੱਪ ਬੈਠੇ ਰਹਿੰਦੇ Bikram Majithia, ਹੋ ਸਕਦਾ ਹੈ ਕਿ Bikram Majithia Punjab ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਾਵਰ ਤੋਂ ਬਚ ਜਾਂਦੇ। ਲੇਕਿਨ ਵਾਰ-ਵਾਰ ਟਾਰਗੇਟ ਕੀਤਾ ਗਿਆ, ਵਾਰ-ਵਾਰ ਚੇਤਾਵਨੀ ਦਿੱਤੀ ਗਈ, ਕਦੇ ਮੁੱਛਾਂ ਨੂੰ ਤਾਅ ਦੇ ਦੇਣਾ, ਕਦੇ ਪੱਟਾਂ ਨੂੰ ਥਾਪੀਆਂ ਮਾਰ ਦੇਣੀਆਂ, ਕਦੇ ਐਨਕਾਂ ਲਾਹ ਲੈਣੀਆਂ, ਕਦੇ ਪਾ ਲੈਣੀਆਂ, ਕਦੇ ਘਰਵਾਲੀ ਨੂੰ ਮਜ਼ਾਕ, ਕਦੇ ਮੰਤਰੀਆਂ ਦੀਆਂ ਘਰਵਾਲੀ ਦੀਆਂ ਫੋਟੋਆਂ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦੇਣੀਆਂ ਤੇ ਕਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਲੀਵਰ ਉੱਤੇ ਟਿੱਪਣੀ ਕਰਨੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮੁੱਖ ਮੰਤਰੀ ਹੋਣ ਦੇ ਨਾਲ ਉਹਨਾਂ ਦੇ ਕੋਲ ਗ੍ਰਹਿ ਮੰਤਰਾਲਾ ਵੀ ਹੈ, ਇਹ ਸ਼ਾਇਦ ਭੁੱਲ ਗਿਆ Bikram Majithia। ਹਾਲਾਂਕਿ ਜੇ ਗੱਲ ਕਰੀਏ ਜਾਇਦਾਦ ਦੀ, ਜਾਇਦਾਦ ਦੇ ਵਿੱਚ Bikram Majithia ਕਿਤੇ ਜ਼ਿਆਦਾ ਅਮੀਰ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨਾਲੋਂ, ਕਿਉਂਕਿ 5-6 ਕਰੋੜ ਰੁਪਏ ਦਾ ਹਵਾਲਾ ਦਿੱਤਾ ਜਾਂਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਦੋਂ ਨਾਮਜ਼ਦਗੀ ਦੇ ਪੱਤਰ ਭਰੇ ਜਾਂਦੇ ਨੇ। ਲੇਕਿਨ Bikram Majithia ਨੂੰ ਲੈ ਕੇ ਜਿਹੜੇ ਖੁਲਾਸੇ ਹੋਏ ਨੇ, ਖੁਦ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ 55,000 ਕਰੋੜ ਰੁਪਏ ਦੇਸ਼ਾਂ ਅਤੇ ਵਿਦੇਸ਼ਾਂ ਦੀਆਂ ਕੰਪਨੀਆਂ ਦੇ ਵਿੱਚ Bikram Majithia ਦਾ ਇਨਵੈਸਟਮੈਂਟ ਹੈ, Bikram Majithia ਦੀ ਇਨਵੈਸਟਮੈਂਟ ਹੈ।
ਲੇਕਿਨ 700 ਕਰੋੜ, ਪਹਿਲਾਂ 450, 540 ਕਰੋੜ ਰੁਪਏ ਦੀ ਗੱਲਬਾਤ ਕੀਤੀ ਜਾ ਰਹੀ ਸੀ, ਲੇਕਿਨ ਹੁਣ ਜਿਹੜੇ ਦਸਤਾਵੇਜ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਪੁਲਿਸ ਅਤੇ ਵਿਜੀਲੈਂਸ ਦੇ ਸਰਵਉੱਚ ਅਧਿਕਾਰੀਆਂ ਨੂੰ ਹੱਥ ਵਿੱਚ ਲੱਗੇ ਨੇ, ਉਹਨਾਂ ਦੀ ਵੈਲਿਊ, ਮਨੀ ਵੈਲਿਊ ਬਣਦੀ ਹੈ ਲਗਭਗ 700 ਕਰੋੜ ਰੁਪਏ। 400 ਤੋਂ ਵੱਧ ਬੈਂਕ ਖਾਤਿਆਂ ਦੇ ਵਿੱਚ ਇਹ ਪੈਸੇ ਟ੍ਰਾਂਸਫਰ ਕੀਤੇ ਗਏ ਨੇ। 10 ਸਾਲਾਂ ਦੇ ਵਿੱਚ 100 ਤੋਂ ਵੱਧ ਬੰਦਿਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ, ਜਿਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ, ਭਾਰਤੀ ਜਨਤਾ ਪਾਰਟੀ ਅਤੇ ਕਾਂਗਰਸ ਪਾਰਟੀ ਦੇ ਵੱਡੇ ਆਗੂ ਵੀ ਨੇ ਤੇ ਲਗਭਗ 25 ਤੋਂ ਜ਼ਿਆਦਾ ਗਵਾਹ ਨੇ ਜਿਹੜੇ Bikram Majithia ਦੇ ਵਿਰੁੱਧ ਬੋਲ ਰਹੇ ਨੇ। ਇਵਨ ਦੋ ਸਿੰਮਾਂ ਤੱਕ ਵੀ ਜਿਹੜਾ ਹੈ ਜਾਂਚ ਕੀਤੀ ਹੈ ਪੂਰੇ ਤੇ 15 ਟਿਕਾਣਿਆਂ ਤੇ ਛਾਪੇਮਾਰੀ ਕੀਤੀ ਹੈ 2.75 ਮਹੀਨਿਆਂ ਦੇ ਵਿੱਚ। ਯਾਨੀ ਕਿ ਹੁਣ ਫਿਰ ਦੁਬਾਰਾ ਵਾਰ-ਵਾਰ ਪੁੱਛਗਿੱਛ ਕਰ ਰਹੀ ਹੈ, ਇੰਟਰੋਗੇਸ਼ਨ ਹੋ ਰਹੀ ਹੈ Bikram Majithia ਦੇ ਕੋਲੋਂ। 11 ਦਿਨ ਦੇ ਰਿਮਾਂਡ ਤੇ ਰਹੇ। 11 ਦਿਨ ਇੱਕ ਪਾਸੇ ਜਿੱਥੇ ਮੈਂਟਲੀ ਤੌਰ ਤੇ Bikram Majithia ਨੂੰ ਟੌਰਚਰ ਕੀਤਾ ਗਿਆ, Bikram Majithia ਦੇ ਸਾਥੀ ਜਿਹੜੇ ਸ਼ੱਕ ਦੇ ਦਾਇਰੇ ਦੇ ਵਿੱਚ ਸੀ, ਉਹਨਾਂ ਉੱਤੇ ਵੀ ਵੱਡੀ ਕਾਰਵਾਈ ਕੀਤੀ ਗਈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਇੱਕ ਟੀਚਾ ਹੈ ਕਿ Bikram Majithia ਨੂੰ ਲੰਮਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਰੰਗ ਬਰੰਗੀਆਂ ਮੱਛੀਆਂ ਅਤੇ ਮਗਰਮੱਛ ਸਾਡੇ ਰਡਾਰ ਤੇ ਹੋਣਗੇ। ਇੱਕੋ ਮੰਤਵ, ਇੱਕੋ ਮੋਟਿਵ ਕਿ ਟਾਰਗੇਟ ਕਰੋ Bikram Majithia ਨੂੰ। Bikram Majithia ਦੀਆਂ ਜਿੱਥੇ ਇੱਕ ਪਾਸੇ ਚੀਕਾਂ ਨਿਕਲ ਰਹੀਆਂ ਨੇ, ਦੂਸਰੇ ਪਾਸੇ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਜ਼ਮਾਨਤ ਮਿਲੇ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹੋ ਜਿਹੇ ਕਿੱਲ ਝੱਡੇ ਨੇ Bikram Majithia ਦੇ ਕੇਸ ਤੇ ਕਿ ਜ਼ਮਾਨਤ ਦੇ ਰਸਤੇ ਵੀ ਬੰਦ ਹੋ ਗਏ ਨੇ। ਮੋਹਾਲੀ ਦੀ ਸਥਾਨਕ ਅਦਾਲਤ ਨੇ ਕੋਰੀ ਨਾਂਹ ਕੀਤੀ ਹੈ, ਪਟੀਸ਼ਨ ਰੱਦ ਕੀਤੀ ਹੈ। 40,000 ਪੰਨਿਆਂ ਦੀ ਰਿਪੋਰਟ ਪੇਸ਼ ਕੀਤੀ ਗਈ ਹੈ। 700 ਕਰੋੜ ਰੁਪਏ ਦੀ ਬੇਨਾਮੀ ਜਾਇਦਾਦ ਦੇ ਖੁਲਾਸੇ ਹੋਏ ਨੇ। 400 ਤੋਂ ਵੱਧ ਬੈਂਕ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕੀਤੇ ਗਏ ਨੇ। 100 ਬੰਦਿਆਂ ਦੇ ਕੋਲੋਂ ਪੁੱਛਗਿੱਛ ਕੀਤੀ ਗਈ ਹੈ ਅਤੇ 15 ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ ਹੈ। ਤੇ Bikram Majithia ਦੇ ਵਕੀਲ ਵਾਰ-ਵਾਰ ਕਹਿ ਰਹੇ ਨੇ ਕਿ multiple case, multiple FIR, multiple ਦੋਸ਼ ਐਡ ਕੀਤੇ ਜਾਣਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਹਾਲਾਂਕਿ Bikram Majithia ਦੇ ਵਕੀਲ ਕਹਿੰਦੇ ਨੇ ਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਕਿੰਨਾ ਕੁ ਸਹੀ ਹੈ, ਕਿੰਨਾ ਕੁ ਗਲਤ ਹੈ, ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਜੇ ਹੁਣ ਦੁਖਦੀ ਰਗ ਉੱਤੇ ਹੱਥ ਰੱਖਿਆ ਹੈ Bikram Majithia ਦੀ ਕਿਸੇ ਨੇ, ਉਹ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ। ਹਾਲਾਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ Bikram Majithia ਦੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਵੱਡੇ ਪੱਧਰ ਉੱਤੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ।
ਜਿਹੜੀ ਵੀ ਸਟੇਜ ਸਜਦੀ ਹੈ, ਜਿੱਥੇ ਵੀ ਸਮਾਗਮ ਹੁੰਦਾ ਹੈ, ਤੇ ਪੰਜਾਬ ਦੇ ਮੁੱਖ ਮੰਤਰੀ ਆਖਰਕਾਰ ਕਹਿ ਦਿੰਦੇ ਨੇ ਕਿ ਜਿਸ ਨੇ ਚੜ ਭੁੰਡੀਆਂ ਕਿਵੇਂ ਉੱਡਦੀਆਂ ਨੇ, ਕਿਵੇਂ ਕਿਸੇ ਨੂੰ ਪਤਾ ਹੈ ਕਿ ਚੀਕਾਂ ਪੈਂਦੀਆਂ ਨੇ, ਉਹ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ Bikram Majithia ਦੀਆਂ ਸੁਣ ਸਕਦਾ ਹੈ ਚੜ ਭੁੰਡੀਆਂ ਅਤੇ ਚੀਕਾਂ। ਤੇ ਦੂਸਰੇ ਪਾਸੇ ਗਾਰਲਿਕ ਬ੍ਰੈਡ, ਪਾਸਤੇ, ਨਿਊਡਲ, ਮੈਗੀਆਂ, ਇਹ ਚੀਜ਼ਾਂ Bikram Majithia ਨੂੰ ਨਹੀਂ ਦਿੱਤੀਆਂ ਜਾਣਗੀਆਂ, ਕਿਉਂਕਿ Bikram Majithia ਵੱਲੋਂ ਵਾਰ-ਵਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਮੈਨੂੰ ਔਰੰਜ ਸ਼੍ਰੇਣੀ ਦੇ ਵਿੱਚ ਰੱਖਿਆ ਜਾਵੇ। ਯਾਨੀ ਕਿ ਕਾਫੀ ਲੰਮਾ ਸਮਾਂ ਹੋ ਗਿਆ ਹੈ, ਹਾਲੇ ਤੱਕ ਵੀ ਕਿਸੇ ਵੀ ਤਰ੍ਹਾਂ ਦੀ ਸਹੂਲਤ ਨਹੀਂ ਮਿਲੀ Bikram Majithia ਨੂੰ। Bikram Majithia ਨੂੰ ਆਪਣੀ ਮਰਜ਼ੀ ਦੇ ਨਾਲ ਪੁੱਛਗਿੱਛ ਕਰ ਲਈ ਜਾਂਦੀ ਹੈ, ਦੋਸ਼ ਐਦ ਕਰ ਲਏ ਜਾਂਦੇ ਨੇ, ਇਹ ਇਲਜ਼ਾਮ ਲਗਾ ਰਹੇ ਨੇ। ਤੇ ਦੂਸਰੇ ਪਾਸੇ ਗਨੀਵ ਕੌਰ ਮਜੀਠੀਆ ਨੂੰ ਵੀ ਸੰਮਨ ਭੇਜ ਦਿੱਤੇ ਗਏ ਨੇ 10 ਅਗਸਤ ਨੂੰ। ਹਾਲਾਂਕਿ ਗਨੀਵ ਕੌਰ ਮਜੀਠੀਆ ਨੇ ਚੁਣੌਤੀ ਦਿੱਤੀ ਹੈ ਪੰਜਾਬ ਸਰਕਾਰ ਨੂੰ ਕਿ ਮੈਂ ਆਪਣੀਆਂ ਜਾਇਦਾਦਾਂ ਦੇ ਹਵਾਲੇ ਦਸਤਾਵੇਜ਼ ਤੁਹਾਨੂੰ ਨਹੀਂ ਦੇਣੇ। ਹੁਣ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਪੁੱਛਿਆ ਹੈ ਕਿ ਤੁਸੀਂ ਦਸਤਾਵੇਜ਼ ਕਿਉਂ ਮੰਗਣਾ ਚਾਹੁੰਦੇ ਹੋ? ਹੁਣ ਪੰਜਾਬ ਸਰਕਾਰ, ਵਿਜੀਲੈਂਸ ਅਤੇ ਪੰਜਾਬ ਪੁਲਿਸ ਦੇ ਸਰਵਉੱਚ ਅਧਿਕਾਰੀਆਂ ਵੱਲੋਂ ਆਪਣੇ ਪੱਖ ਰੱਖੇ ਜਾਣਗੇ। ਉਸ ਤੋਂ ਬਾਅਦ ਫਿਰ ਪੰਜਾਬ ਸਰਕਾਰ ਨੂੰ ਹਰੀ ਝੰਡੀ ਮਿਲੇਗੀ। ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਜੋ ਜੋ ਕਿਹਾ ਉਹ ਕਰਕੇ ਵਿਖਾਇਆ ਕਿ ਨਸ਼ਾ ਤਸਕਰਾਂ ਉੱਤੇ ਲਗਾਮ, ਨਸ਼ਾ ਤਸਕਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਬੰਦ ਹੋਣਗੇ। ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਜਿਹੜੇ ਐਨਡੀਪੀਐਸ ਦੇ ਜਿਨ੍ਹਾਂ ਉੱਤੇ ਪਰਚੇ ਹੋਏ, ਉਹਨਾਂ ਦੇ ਘਰਾਂ ਉੱਤੇ ਬੁਲਡੋਜ਼ਰ ਚੱਲੇ, ਉਹਨਾਂ ਦੀਆਂ ਜਾਇਦਾਦਾਂ ਕੁਰਕੀ ਕੀਤੀਆਂ। ਇਹ ਪੰਜਾਬ ਦੇ ਪਹਿਲੇ ਮੁੱਖ ਮੰਤਰੀ ਨੇ ਜਿਨ੍ਹੇ ਜੰਗ ਨਸ਼ਿਆਂ ਵਿਰੁੱਧ ਚਲਾਈ, ਜਿਸ ਦੀ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਪੱਕੇ ਹੱਥ ਪਾਏ ਨੇ ਤੇ ਟੋਕਰੇ ਸਬੂਤਾਂ ਦੇ ਭਰੇ ਹੋਏ ਨੇ ਸਾਡੇ ਕੋਲ। ਵਾਕਿਆ ਹੀ 40,000 ਪੰਨਿਆਂ ਦੀ ਰਿਪੋਰਟ ਦੇ ਵਿੱਚ ਬਹੁਤ ਵੱਡੇ ਖੁਲਾਸੇ ਕੀਤੇ ਗਏ ਨੇ। ਹੁਣ ਵੱਖ-ਵੱਖ ਪੱਤਰਕਾਰਾਂ ਵੱਲੋਂ ਅਤੇ ਵੱਖ-ਵੱਖ ਬੁੱਧੀਜੀਵੀਆਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ Bikram Majithia ਨੂੰ 1 ਸਾਲ ਤੋਂ ਲੈ ਕੇ 7.5 ਸਾਲ ਦੀ ਸਜ਼ਾ ਹੋ ਸਕਦੀ ਹੈ ਅਤੇ ਭਾਰੀ ਜੁਰਮਾਨਾ ਵੀ ਹੋਵੇਗਾ। ਅੱਜ Bikram Majithia ਦੀ ਫਿਰ ਦੁਬਾਰਾ ਪੇਸ਼ੀ ਹੈ, ਅੱਜ ਸੁਣਵਾਈ ਹੋਵੇਗੀ ਬੈਰਕ ਦੇ ਮਾਮਲੇ ਤੇ। ਬੈਰਕ ਅੱਜ ਉਹਨਾਂ ਦੀ ਬਦਲੀ ਜਾਂਦੀ ਹੈ ਜਾਂ ਨਹੀਂ, ਔਰੰਜ ਸ਼੍ਰੇਣੀ ਮਿਲਦੀ ਹੈ ਜਾਂ ਨਹੀਂ ਮਿਲਦੀ, ਅੱਜ Bikram Majithia ਨੂੰ ਸ਼ੀਸ਼ਾ ਹੋ ਜਾਵੇਗਾ। ਬਾਕੀ ਪੈਂਡਿੰਗ ਜਿਹੜਾ ਕੇਸ ਹੈ ਐਨਡੀਪੀਐਸ ਦਾ ਜਾਂ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਰੱਖੀ ਹੋਈ ਹੈ, ਉਸ ਉੱਤੇ 6 ਸਤੰਬਰ ਨੂੰ ਸੁਣਵਾਈ ਹੋਵੇਗੀ। 6 ਸਤੰਬਰ ਨੂੰ ਹੋ ਸਕਦਾ ਹੈ ਕਿ Bikram Majithia ਨੂੰ ਲੰਮਾ ਸਮਾਂ ਸਜ਼ਾ ਹੋਵੇ।
Bikram Singh Majithia ਹੁਣ ਬੁਰਾ ਫਸ ਗਏ ਹੈਗੇ ਆ, ਕਿਉਂਕਿ ਸੀਐਮ ਭਗਵੰਤ ਮਾਨ ਨੇ, ਵਿਜੀਲੈਂਸ ਵਾਲਿਆਂ ਨੇ ਤੇ ਪੰਜਾਬ ਪ੍ਰਸ਼ਾਸਨ ਨੇ ਹਰ ਉਹ ਰਾਸਤਾ ਬੰਦ ਕਰ ਦਿੱਤਾ ਹੈ ਜਿੱਥੇ Bikram Singh Majithia ਨੂੰ ਉਮੀਦ ਦੀ ਕਿਰਨ ਨਜ਼ਰ ਆਉਂਦੀ ਸੀਗੀ, ਕਿਉਂਕਿ 40,000 ਪੰਨਿਆਂ ਦੇ ਉੱਤੇ ਮੁਸ਼ਤਮਿਲ ਜਿਹੜੀ ਰਿਪੋਰਟ, ਜਿਹੜੇ ਐਵੀਡੈਂਸ ਦਿੱਤੇ ਗਏ ਆ, ਹੁਣ ਉਸ ਦੇ ਬਾਰੇ ਮੁਕੰਮਲ ਤਹਿਕੀਕਾਤ ਕੀਤੀਆਂ ਜਾਣਗੀਆਂ। ਇਹ ਤੇ ਆਉਣ ਵਾਲਾ ਵਕਤ ਦੱਸੇਗਾ ਕਿ Bikram Singh Majithia ਹੁਣ ਬੇਗੁਨਾਹ ਹੈ ਜਾਂ ਕਿ ਦੋਸ਼ੀ ਹੈਗੇ ਆ, ਕਿਉਂਕਿ ਉਹਨਾਂ ਦੇ ਵਕੀਲਾਂ ਵੱਲੋਂ ਮੁਸਲਸਲ ਸੀਐਮ ਭਗਵੰਤ ਮਾਨ ਦੇ ਉੱਤੇ ਇਲਜ਼ਾਮ ਲਾਏ ਜਾ ਰਹੇ ਹੈਗੇ ਆ ਕਿ ਧੱਕਾਸ਼ਾਹੀ ਕਰਨ ਡਏ ਹੈਗੇ ਆ।
ایہہ ਬੇਬੁਨਿਆਦ ਇਲਜ਼ਾਮ ਲਾਉਂਦੇ ہیگے ਆ ਇਸ ਵਾਸਤੇ ਕਿ Bikram Singh Majithia ਨੂੰ ਲੰਮੇ ਅਰਸੇ ਵਾਸਤੇ ਜੇਲ੍ਹ ਰੱਖਿਆ ਜਾਵੇ, ਔਰ ਉਹ ਚੀਜ਼ਾਂ ਜਿਹੜੀਆਂ ਸੱਚ ਹੁੰਦੀਆਂ ਨਜ਼ਰ ਆਉਣ ਡਈਆਂ ਹੈਗੀਆਂ ਵੈ, ਕਿਉਂਕਿ ਜੇਹੜੀ ਰਿਪੋਰਟ ਸਾਹਮਣੇ ਆਈ ਹੈ, ਉਹ ਜਿਹੜੇ ਫਿਗਰ ਸਾਹਮਣੇ ਆਏ ਹੈਗੇ ਆ, ਉਹ ਜਿਹੜੇ ਦੱਸੇ ਜਾਂਦੇ ਸੀ ਉਸ ਤੋਂ ਵੀ ਡਬਲ ਟ੍ਰਿਪਲ ਹੈਗੇ ਆ। ਔਰ ਸੁਖਬੀਰ ਸਿੰਘ ਬਾਦਲ ਆਪ ਵੀ ਇਸ ਚੀਜ਼ ਦਾ ਇਕਰਾਰ ਕਰ ਚੁੱਕੇ ਹੈਗੇ ਆ ਕਿ Bikram Singh Majithia ਦੇ 55,000 ਕਰੋੜ ਦੇ ਜਿਹੜੇ ਮੁਖ਼ਤਲਿਫ ਬੈਂਕਾਂ ਦੇ ਵਿੱਚ ਰੁਪਇਆ ਮੌਜੂਦ ਹੈਗਾ ਵੈ। ਔਰ ਦੂਸਰੇ ਪਾਸੇ ਜਿਹੜਾ 700 ਕਰੋੜ ਦਾ ਮਾਮਲਾ ਵੈ, ਉਹ ਵੀ ਇਸ ਟਾਈਮ ਜ਼ੇਰੇ ਗੌਰ ਹੈਗਾ ਵੈ। ਹਰ ਚੀਜ਼ ਦੇ ਹਰ ਪੱਖ ਦੇ ਉੱਤੇ ਜਿਹੜੀ ਹੈ ਮੁਕੰਮਲ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈਗੀ ਹੈ, ਐਵੀਡੈਂਸ ਜਿਹੜੇ ਆ ਉਹ ਪੇਸ਼ ਕੀਤੇ ਜਾ ਰਹੇ ਹੈਗੇ ਆ। ਆਉਣ ਵਾਲਾ ਵਕਤ ਦੱਸੇਗਾ ਕਿ Bikram Singh Majithia ਹੁਣ ਬਚ ਕੇ ਨਿਕਲਦੇ ਆ ਜਾਂ ਕਿ ਲੰਮੇ ਅਰਸੇ ਵਾਸਤੇ ਜੇਲ੍ਹ ਚਲੇ ਜਾਂਦੇ ਹੈਗੇ ਆ, ਕਿਉਂਕਿ ਸੀਐਮ ਭਗਵੰਤ ਮਾਨ ਨੇ ਉਹਨਾਂ ਦੇ ਉਮੀਦ ਦੀ ਕਿਰਨ ਜਿਹੜੀ ਹੈ ਹਰ ਪੈਦਾ ਹੋਣ ਵਾਲੀ ਉਸ ਨੂੰ ਖਤਮ ਕਰ ਦਿੱਤਾ ਹੈਗਾ ਵਾ, ਹਰ ਉਹ ਰਾਹ ਬੰਦ ਕਰ ਦਿੱਤਾ ਜਿੱਥੋਂ ਉਹ ਬਚ ਕੇ ਨਿਕਲ ਸਕਦੇ ਹੈਗੇ ਆ। ਬਲਕਿ ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਹੈਗਾ ਕਿ ਜਿਸ ਤਰ੍ਹਾਂ ਆਮ ਕੈਦੀਆਂ ਦੇ ਨਾਲ ਸਲੂਕ ਕੀਤਾ ਜਾਂਦਾ, ਇਸੇ ਤਰ੍ਹਾਂ ਇਹਨਾਂ ਦੇ ਨਾਲ ਵੀ ਕੀਤਾ ਜਾਏਗਾ ਔਰ ਬਹੁਤ ਜਲਦ ਇਹਨਾਂ ਨੂੰ ਨਾਭਾ ਦੀ ਨਵੀਂ ਜੇਲ੍ਹ ਚੋਂ ਕੱਢ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਟਰਾਂਸਫਰ ਕਰ ਦਿੱਤਾ ਜਾਏਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।